ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅਸੀਂ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਵੈਸੇ ਥੰਬਨੇਲ ਤੁਸੀਂ ਦੇਖਿਆ ਜੋ, ਉਹਦੇ ਅਕੋਰਡਿੰਗਲੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ ਕਿ Google Pay, ਅਗਰ ਤੁਸੀਂ ਵੀ Google Pay ਚਲਾਉਂਦੇ ਹੋ, Google Pay ਦੇ ਉੱਤੋਂ ਟ੍ਰਾਂਜੈਕਸ਼ਨਾਂ ਕਰਦੇ ਹੋ, ਲੈਣ ਦੇਣ ਕਰਦੇ ਹੋ, ਤੇ ਇਹ ਖਬਰ ਨੂੰ ਐਂਡ ਤੱਕ ਜ਼ਰੂਰ ਵੇਖ ਲਿਓ, ਕਿਉਂਕਿ ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੋਣ ਵਾਲੀ ਹੈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਲੰਬੇ ਚਿਰ ਤੋਂ ਜਿਹੜਾ ਆ Google Pay ਤੇ ਹੋਰ ਵੀ ਕਈ ਕੰਪਨੀਆਂ ਜਿਵੇਂ ਕਿ PhonePe ਜਾਂ Paytm ਵਰਗੀਆਂ ਜਿਹੜੀਆਂ ਕੰਪਨੀਆਂ ਨੇ, ਉਹ ਟ੍ਰਾਂਜੈਕਸ਼ਨਾਂ ਦੀਆਂ ਸਹੂਲਤਾਂ ਜਿਹੜੀਆਂ ਨੇ ਵਧੀਆ ਤਰੀਕੇ ਨਾਲ ਤੁਹਾਨੂੰ ਦੇ ਰਹੀਆਂ ਸੀ। ਤੇ ਫਿਲਹਾਲ Google Pay ਜਿਹੜਾ ਆ ਉਹ ਬਿਲਕੁਲ ਫ੍ਰੀ ਚੱਲਦਾ ਪਿਆ ਸੀ। ਬਹੁਤ ਸਾਰੀਆਂ ਟ੍ਰਾਂਜੈਕਸ਼ਨਾਂ ਕਰਨ ਤੇ ਵੀ ਜਿਹੜੇ ਆ ਤੁਹਾਡੇ ਜਿਹੜੇ ਚਾਰਜੇਸ ਨਹੀਂ ਲੱਗਦੇ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਦੋਂ ਯੂਜ਼ਰ ਜਿਹੜੇ ਆ ਉਹ Google Pay ਦੇ ਹੋ ਗਏ, ਤਾਂ Google Pay ਨੇ ਵੀ ਜਿਹੜਾ ਆ ਆਪਣਾ ਜਿਹੜਾ ਆ ਹੁਣ ਇਹ ਕੰਮ ਸ਼ੁਰੂ ਕਰ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ Google Pay ਦੇ ਵਿੱਚ ਵੀ ਅਗਰ ਤੁਸੀਂ ਹੁਣ ਟ੍ਰਾਂਜੈਕਸ਼ਨਾਂ ਕਰੋਗੇ ਤਾਂ ਤੁਹਾਡੇ ਚੰਦ ਪੈਸੇ ਜਿਹੜੇ ਆ ਉਹ ਕੱਟੇ ਜਾਣਗੇ। ਉਹ ਕਿੰਨੇ ਪਰਸੈਂਟ ਕੱਟੇ ਜਾਣਗੇ, ਕਿੰਨੇ ਕੱਟੇ ਜਾਣਗੇ, ਉਹਦੇ ਤੇ ਵੀ ਤੁਹਾਡੇ ਨਾਲ ਜਿਹੜਾ ਆ ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਕੰਪਨੀਆਂ ਇਵੇਂ ਆਉਂਦੀਆਂ, ਪਹਿਲਾਂ ਫ੍ਰੀ ਦਾ ਲਾਲਚ ਦਿੰਦੀਆਂ ਤੇ ਉਸ ਤੋਂ ਬਾਅਦ ਜਦੋਂ ਯੂਜ਼ਰ ਬਹੁਤ ਜ਼ਿਆਦਾ ਜੁੜ ਜਾਂਦੇ ਜਾਂ ਜਦੋਂ ਸਾਨੂੰ ਆਦਤ ਪੈ ਜਾਂਦੀ ਹੈ, ਤੇ ਫਿਰ ਇਹ ਕੰਪਨੀਆਂ ਜਿਹੜੀਆਂ ਨੇ ਉਹ ਮੋਟੇ ਚਾਰਜ ਲਾ ਕੇ ਸਾਡੇ ਤੋਂ ਮੋਟੇ ਪੈਸੇ ਜਿਹੜੇ ਆ ਵਸੂਲਣੇ ਸ਼ੁਰੂ ਕਰ ਦਿੰਦੇ ਨੇ। ਇਸੇ ਤਰ੍ਹਾਂ ਹੀ Google Pay ਨੇ ਵੀ ਕੀਤਾ ਕਿ Google Pay ਦੇ ਨਾਲ ਜਿਵੇਂ ਕਿ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਕਿ ਅਸੀਂ ਡਿਜੀਟਲ ਇਹ ਸਾਰਾ ਕੁਝ ਕਰ ਦੇਣਾ, ਡਿਜੀਟਲੀ ਟ੍ਰਾਂਜੈਕਸ਼ਨਾਂ ਹੋਣਗੀਆਂ, ਪੈਸੇ ਜਿਹੜੇ ਆ ਉਹ ਖਤਮ ਕਰ ਦੇਣੇ ਆ। ਪਰ ਡਿਜੀਟਲੀ ਟ੍ਰਾਂਜੈਕਸ਼ਨ ਜਿਹੜੀਆਂ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਤੁਹਾਨੂੰ ਖਰਚੇ ਦੇਣੇ ਪੈਣਗੇ ਆਉਣ ਵਾਲੇ ਸਮੇਂ 'ਚ। ਇਹ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀ। ਡਿਜੀਟਲੀ ਅਗਰ ਤੁਸੀਂ ਸੇਵਾਵਾਂ ਲੈਣੀਆਂ ਜੇ, ਲੈਣ ਦੇਣ ਕਰਨੇ ਆ, ਤੇ ਹੁਣ ਤੁਹਾਨੂੰ ਪੈਸੇ ਜਿਹੜੇ ਆ ਦੇਣੇ ਪੈਣਗੇ। ਉਹ ਪੈਸੇ ਆ ਜਿਹੜੇ ਉਹ 0.5 ਤੋਂ ਲੈ ਕੇ 1% ਤੱਕ ਜਿਹੜੇ ਆ ਉਹ ਤੁਹਾਡੇ ਚਾਰਜ ਕਟਾਉਣਗੇ, ਜਿਹੜੇ ਆ ਟ੍ਰਾਂਜੈਕਸ਼ਨ ਦੇ ਉੱਤੇ ਸਰਵਿਸ ਚਾਰਜ ਜਿਹੜੇ ਆ ਉਹ ਲੱਗਣਗੇ। ਫਿਰ ਤੋਂ ਦੱਸ ਦਈਏ ਵੀ 0.5 ਤੋਂ ਲੈ ਕੇ 1% ਤੱਕ ਜਿਹੜੇ ਆ ਸਰਵਿਸ ਚਾਰਜ Google Pay ਤੁਹਾਡੇ ਤੋਂ ਚਾਰਜ ਕਰੇਗਾ। ਨਾਲ ਦੀ ਨਾਲ ਇਹਦੇ ਉੱਤੇ GST ਵੀ ਜਿਹੜਾ ਹੋਵੇਗਾ ਉਹ ਵੀ ਤੁਹਾਡੇ ਤੋਂ ਜਿਹੜਾ ਆ ਵਸੂਲਿਆ ਜਾਵੇਗਾ ਅਗਰ ਤੁਸੀਂ Google Pay ਤੋਂ ਟ੍ਰਾਂਜੈਕਸ਼ਨਾਂ ਕਰਦੇ ਹੋ। ਦੂਸਰਾ, ਤੁਸੀਂ ਕਿੰਨੀ ਅਮਾਉਂਟ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ ਤੇ ਕਿੰਨੇ ਪੈਸੇ ਜਿਹੜੇ ਆ ਉਹ ਤੁਸੀਂ Gpay ਤੇ ਥਰੂ ਜਿਹੜਾ ਆ ਟ੍ਰਾਂਜੈਕਟ ਕਰਦੇ ਹੋ, ਉਹ ਸਾਰੇ ਦਾ ਸਾਰਾ ਨਿਰਧਾਰਤ ਹੋਵੇਗਾ। ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਆ ਉਹ ਤੁਹਾਡੇ ਤੋਂ ਜਿਹੜੇ ਆ ਸਰਵਿਸ ਚਾਰਜ ਲਏ ਜਾਣਗੇ। ਫਿਰ ਤੋਂ ਦੱਸ ਦਈਏ ਕਿ Google Pay ਤੋਂ ਜੇਕਰ ਤੁਸੀਂ ਟ੍ਰਾਂਜੈਕਸ਼ਨਾਂ ਕਰਦੇ ਹੋ, Google Pay ਤੋਂ ਜੇਕਰ ਤੁਸੀਂ ਟ੍ਰਾਂਜੈਕਸ਼ਨਾਂ ਕਰ ਰਹੇ ਹੋ ਜਾਂ ਲੈਣ ਦੇਣ ਕਰ ਰਹੇ ਹੋ, ਤੇ ਹੁਣ ਤੁਹਾਨੂੰ ਜਿਹੜੇ ਆ ਉਹ ਉਹਦੇ ਲਈ ਸਰਵਿਸ ਚਾਰਜ ਜਿਹੜੇ ਆ ਦੇਣੇ ਪੈਣਗੇ, ਜਿਹੜੇ ਕਿ 0.5 ਤੋਂ ਲੈ ਕੇ 1% ਤੱਕ ਜਿਹੜਾ ਆ ਵਿਦ GST, GST ਵੀ ਲੱਗੇਗਾ ਤੇ ਉਹਦੇ ਆਧਾਰ ਤੇ ਤੁਹਾਡੇ ਜਿਹੜੇ ਸਰਵਿਸ ਚਾਰਜੇਸ ਲੱਗਣਗੇ ਜੇਕਰ ਤੁਸੀਂ Gpay ਤੋਂ ਟ੍ਰਾਂਜੈਕਸ਼ਨ ਕਰਦੇ ਹੋ।
ਟ੍ਰਾਂਜੈਕਸ਼ਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਵੇਂ ਤੁਸੀਂ ਇਲੈਕਟ੍ਰਿਸਿਟੀ ਬਿੱਲ ਜਾਂ ਫਿਰ ਗੈਸ ਦਾ ਬਿੱਲ ਪੇ ਕਰਦੇ ਹੋ ਤਾਂ ਉਹਦੇ ਤੇ ਵੀ ਜਿਹੜਾ ਆ ਇਹ ਇਨਕਲੂਡ ਰਵੇਗਾ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਹ ਜਿਹੜੀਆਂ ਚੀਜ਼ਾਂ ਨੇ ਉਹ ਹੈਗੀਆਂ ਨੇ ਵੀ ਜੇਕਰ ਤੁਸੀਂ Google Pay ਤੋਂ Paytm ਜਾਂ ਫਿਰ PhonePe ਵਗੈਰਾ ਐਪਾਂ ਦੇ ਉੱਤੇ ਇਹ ਕਰਦੇ ਹੋ ਤਾਂ ਫਿਰ ਇਹ ਚਾਰਜ ਜਿਹੜੇ ਆ ਉਹ ਲੱਗਣਗੇ। ਬਾਕੀ Gpay to Gpay ਕਿੰਨੇ ਲੱਗਣਗੇ ਉਹਦੇ ਤੇ ਅਜੇ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਵੀ ਜਾਣਕਾਰੀ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤੁਹਾਨੂੰ ਸਾਡੀ ਇਹ ਇਨਫੋਰਮੇਸ਼ਨ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਨਾਲ ਦੀ ਨਾਲ ਦੋਸਤੋ ਕਮੈਂਟ ਕਰਕੇ ਆਪਣਾ ਫੀਡਬੈਕ ਜ਼ਰੂਰ ਦਿਓ ਕਿ ਹੁਣ ਤੱਕ Google Pay ਤੋਂ ਤੁਹਾਡੇ ਪੈਸੇ ਕੱਟਣੇ ਸ਼ੁਰੂ ਹੋਏ ਜਾਂ ਨਹੀਂ ਹੋਏ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਨਾਲ।